ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਤਰਨਤਾਰਨ ਜਿਮਨੀ ਚੋਣ ਤੋਂ ਬਾਅਦ ਸਿਆਸਤ ਬਹੁਤ ਵਧੀਆ ਹੈ ਤੇ ਸਭ ਦੇ ਉੱਤੇ ਫੋਕਸ, ਜਿਹੜਾ ਸਭ ਦਾ ਫੋਕਸ ਰਿਹਾ ਉਹ AkaliDal ਤੇ ਰਿਹਾ, ਯਾਨੀ ਕਿ ਸ਼੍ਰੋਮਣੀ AkaliDal ਤੇ। ਤੇ ਗੱਲ ਇੱਥੋਂ ਤੱਕ ਆ ਗਈ ਕਿ ਕਹਿੰਦੇ ਗੈਂਗਸਟਰਾਂ ਨੂੰ ਟਿਕਟਾਂ ਦਿੱਤੀਆਂ AkaliDal ਨੇ ਤੇ ਉਹਦੇ ਕਰਕੇ ਆਖਰ ਜਿੰਨੀ ਵੀ ਵੋਟ ਪੈ ਗਈ ਇਹ ਉਹਦੇ ਕਰਕੇ ਪੈ ਗਈ, ਦਬਕੇ ਬਹੁਤ ਮਰਵਾਏ ਇਹਨਾਂ ਨੇ। ਦੂਜੇ ਪਾਸੇ ਲਾਲਜੀਤ ਭੁੱਲਰ ਮੰਤਰੀ ਆਮ ਆਦਮੀ ਪਾਰਟੀ ਤੇ ਇਸ ਖੇਤਰ 'ਚ ਬਹੁਤ ਕੰਮ ਕਰਿਆ ਉਹਨਾਂ ਨੇ, ਖੈਰ ਜ਼ੋਰ ਲਾ ਕੇ, ਤੇ ਉਹ ਕਹਿੰਦੇ ਕਿ ਸਾਰਿਆਂ ਦੀ ਗੈਂਗਸਟਰਾਂ ਦੀ ਜਾਂਚ ਹੋਣੀ ਚਾਹੀਦੀ ਹੈ, ਯਾਨੀ ਕਿ ਸਾਰੇ ਲੀਡਰਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਹਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ। ਹੁਣ ਇਸ਼ਾਰਾ ਤਾਂ ਸਿੱਧੇ ਤੌਰ ਤੇ ਉੱਤੇ AkaliDal ਕੰਨੀ ਨੂੰ ਸੀ, ਪਰ ਦੂਜੇ ਪਾਸੇ ਇਹ ਵੀ ਸੀ ਕਿ ਬਾਕੀ ਹੋਰ ਕਿਹੜੇ ਲੀਡਰ ਨੇ। ਖੈਰ ਗੱਲ ਤਾਂ ਚੰਗੀ ਹੈ, ਵੈਸੇ ਤਾਂ ਹੋ ਜਾਣੀ ਚਾਹੀਦੀ ਹੈ ਜਾਂਚ, SIT ਬਣ ਜਾਣੀ ਚਾਹੀਦੀ ਹੈ। ਪਰ ਉਹਦੇ ਵਿੱਚ ਇੱਕ ਗੱਲ ਉਹਨਾਂ ਨੇ ਕਹੀ, ਉਸ ਚੀਜ਼ ਨੂੰ ਲੈ ਕੇ ਮੈਂ ਅੱਜ ਗੱਲ ਕਰਨ ਲੱਗਿਆ। ਖੈਰ ਇਹ ਜਾਂਚ ਜੂੰਚ ਤਾਂ ਜਿਹੜੀ ਹੋਊਗੀ ਦੇਖੀ ਜਾਊਗੀ ਤੇ ਲੀਡਰਾਂ ਦੇ ਕਿਹਦੇ ਸੰਪਰਕ ਨੇ ਕੀ ਪਤਾ ਨਿਕਲੂ ਨਾ ਨਿਕਲੂਗਾ ਇਹ। ਪਰ ਇੱਕ ਇੱਕ ਗੱਲ ਉਹਨਾਂ ਨੇ ਕਹੀ, ਕਈ ਇੰਟਰਵਿਊ ਸੁਣੀਆਂ ਉਹਨਾਂ ਦੀਆਂ, ਮੈਂ ਵੀ ਕਰੀ ਸੀ ਇੰਟਰਵਿਊ, ਉਹਦੇ 'ਚ ਉਹਨਾਂ ਨੇ ਜ਼ਿਕਰ ਕਰਿਆ, ਕਹਿੰਦੇ ਇਹ ਪੱਕਾ ਗੜ੍ਹ ਖੇਤਰ ਹੈ ਸ਼੍ਰੋਮਣੀ AkaliDal ਦਾ, ਕਿ ਜਦੋਂ ਹਵਾਵਾਂ ਬਾਕੀ ਪਾਰਟੀਆਂ ਕੰਨੀ, ਕਦੇ ਕਾਂਗਰਸ ਕੰਨੀ ਦੀ ਚੱਲੀਆਂ, ਉਦੋਂ ਵੀ AkaliDal ਨੂੰ ਬਹੁਤ ਵੋਟ ਮਿਲਿਆ। ਜਦੋਂ ਆਮ ਆਦਮੀ ਪਾਰਟੀ ਦੀ ਵੀ ਹਵਾ ਚੱਲੀ, ਉਸ ਸਮੇਂ ਵੀ ਇਸ ਖੇਤਰ ਤੋਂ AkaliDal ਨੂੰ ਬਹੁਤ ਵੋਟ ਮਿਲਿਆ। ਫਿਰ ਚੈੱਕ ਕਰਨ ਦੀ ਕੋਸ਼ਿਸ਼ ਕਰੀ ਕਿ ਆਖਰਕਾਰ ਕਿੰਨਾ ਕੁ ਵੋਟ ਦਾ ਫਰਕ ਪੈ ਗਿਆ, ਜਿਹੜਾ ਲਾਲਜੀਤ ਭੁੱਲਰ ਇਹ ਗੱਲ ਕਹਿ ਰਹੇ ਨੇ ਕਿ ਇੰਨੀ ਇੰਨੀ ਵੋਟ AkaliDal ਦੀ ਹੁੰਦੀ ਸੀ ਵੀ ਉੱਥੇ ਤਾਂ ਜਿੱਤਦਾ ਹੀ AkaliDal ਦਾ ਬੰਦਾ ਹੁੰਦਾ ਸੀ, ਤਾਂ ਇਸ ਵਾਰੀ ਇਹ ਜਿਹੜੀ ਵੋਟ ਮਿਲੀ ਹੈ ਕੋਈ ਬਹੁਤੇ ਜ਼ਿਆਦਾ ਵੋਟ ਨਹੀਂ ਮਿਲੀ। 40,000 ਵੋਟ ਤਾਂ ਕਹਿੰਦੇ ਉਦੋਂ ਮਿਲ ਗਈ ਸੀ ਜਦੋਂ 2022 ਵੇਲੇ ਸਾਡੀ ਪੂਰੀ ਲਹਿਰ ਚੱਲ ਰਹੀ ਸੀ। ਹੁਣ ਗੱਲ ਇਹ ਹੈ ਵੀ ਕਿੰਨਾ ਕੁ ਫਰਕ ਪੈ ਗਿਆ ਤੇ ਆਖਰ ਕੀ AkaliDal ਦੀ ਜਿਹੜੀ ਇਹ ਗੱਲ ਕਹਿ ਰਹੇ ਨੇ ਉਹ ਦਾਅਵਾ ਕਿੰਨਾ ਕੁ ਮਜ਼ਬੂਤ ਹੈ, ਥੋੜ੍ਹਾ ਜਿਹਾ ਅੰਕੜਿਆਂ ਦੇ ਹਿਸਾਬ ਨਾਲ ਸਮਝਾਂਗੇ ਤੇ ਬਾਕੀ ਤੁਸੀਂ ਵੀ ਅੰਦਾਜ਼ਾ ਲਾਇਓ ਤੇ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਕਿ ਕੀ ਸੱਚੀਓ ਇਹ ਗੈਂਗਸਟਰਾਂ ਤੋਂ ਮਰਵਾਏ ਦਬਕੇ ਦਾ ਕੰਮ ਹੈ, ਜਾਂ ਫਿਰ ਜੇ ਦੇਖੀਏ ਕਿ AkaliDal ਤੇ ਇੰਨੇ ਸੰਕਟ ਹੋਣ ਦੇ ਬਾਵਜੂਦ ਇੰਨਾ ਵੱਡਾ ਨੰਬਰ AkaliDal ਵੋਟਾਂ ਦਾ ਲੈ ਗਿਆ। ਹੁਣ ਜੇ 2022 ਦੇ ਜਿਹੜੇ ਮੈਂਨੇ ਅੰਕੜੇ ਕੱਢੇ ਉਹਦੇ ਤੇ ਜਦੋਂ ਨਜ਼ਰ ਮਾਰਦੇ ਹਾਂ, 1,30,874 ਵੋਟਾਂ ਪਈਆਂ ਸੀ, ਗੂਗਲ ਸਰਚ ਨੇ ਇਹ ਦੱਸਿਆ 65.95% ਦੇ ਕਰੀਬ ਇਹ VOTING ਹੋਈ ਸੀ ਉਸ ਸਮੇਂ ਦੇ ਦੌਰਾਨ। ਉਦੋਂ ਬਾਅਦ ਜਦੋਂ ਚੈੱਕ ਕਰਦੇ ਹਾਂ ਕਹਿੰਦੇ ਤਾਂ ਉਸ ਸਮੇਂ 2022 ਦੇ ਵਿੱਚ AkaliDal ਦਾ ਜਿਹੜਾ ਕੈਂਡੀਡੇਟ ਹਰਮੀਤ ਸੰਧੂ ਖੁਦ ਹੀ ਸੀਗੇ, ਉਹਨਾਂ ਨੂੰ 39,347 ਵੋਟਾਂ ਪਈਆਂ। ਜਿਹੜੀ ਲਾਲਜੀਤ ਭੁੱਲਰ ਗੱਲ ਕਹਿੰਦੇ ਨੇ ਵੀ 40,000 ਵੋਟ ਪਈ, ਉਹ ਐਗਜ਼ੈਕਟਲੀ ਹੈ 39,347 ਵੋਟਾਂ ਪੈਂਦੀਆਂ ਨੇ। ਉਸ ਸਮੇਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਹੈਗੇ, ਉਹ ਜਿੱਤ ਜਾਂਦੇ ਨੇ 13,588 ਵੋਟਾਂ ਦੇ ਨਾਲ। ਹੁਣ ਗੱਲ ਇਹ ਹੈ ਵੀ ਉਸ ਟਾਈਮ ਦੇ ਤਕਰੀਬਨ 65% VOTING ਹੁੰਦੀ ਹੈ ਤੇ ਇੰਨੀਆਂ ਵੋਟਾਂ ਪੈਂਦੀਆਂ ਨੇਗੀਆਂ। ਇਸ ਵਾਰੀ ਜਿਹੜੀ VOTING ਹੋਈ, ਯਾਨੀ ਕਿ ਕੁੱਲ ਵੋਟਾਂ ਪਈਆਂ 1,17,713 ਵੋਟਾਂ ਪਈਆਂ ਟੋਟਲ 2025 ਦੀ ਬਾਈ ਇਲੈਕਸ਼ਨ ਦੇ ਵਿੱਚ, ਯਾਨੀ ਕਿ 60.95% ਕਹਿੰਦੇ ਵੋਟਾਂ ਪਈਆਂ। ਹਾਲਾਂਕਿ 65.95% ਪਈਆਂ ਸੀ ਪਿਛਲੀ ਵਾਰੀ, 5% ਵੋਟ ਘੱਟ ਗਈ ਹੈ 65 ਦੇ ਵਿੱਚ 2022 ਦੇ ਹਿਸਾਬ ਦੇ ਨਾਲ ਲਾਈਏ। ਫਿਰ ਗੱਲ ਹੁਣ ਇਹ ਹੈ ਕਿ ਇੱਕ ਪਾਸੇ ਤਾਂ AkaliDal ਦਾ ਉਹ ਸਮਾਂ ਆਇਆ ਜਿਹਦੇ 'ਚ ਆਪਦੇ ਬੰਦੇ ਛੱਡ ਕੇ ਚਲੇ ਗਏ। ਫਿਰ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਵੀ AkaliDal ਦਾ ਕੇਡਰ ਸ਼ਿਫਟ ਨਹੀਂ ਹੋਇਆ ਹਰਮੀਤ ਸੰਧੂ ਦੇ ਨਾਲ, ਜੇ ਹੋਇਆ ਹੁੰਦਾ ਥੋੜ੍ਹਾ ਬਹੁਤਾ ਤਾਂ ਹੋਇਆ ਹੋਊ, ਐਂ ਤਾਂ ਦੋਸਤ ਮਿੱਤਰ ਹੁੰਦੇ ਨੇਗੇ। ਕਿਉਂਕਿ ਹੁਣ ਜੇ ਲਾਈਏ ਵੀ ਵੋਟਾਂ ਇਸ ਟਾਈਮ ਪਈਆਂ ਜਿਹੜੀਆਂ AkaliDal ਨੂੰ, ਉਹਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਇਸ ਵਾਰੀ ਬੀਬਾ ਜੀ ਨੂੰ ਵੋਟਾਂ ਜਿਹੜੀਆਂ ਪਈਆਂ ਨੇ ਟੋਟਲ, ਉਹਦੇ ਵਿੱਚ ਜਦੋਂ ਗੱਲ ਕਰਦੇ ਹਾਂ ਤਾਂ 30,558 ਵੋਟਾਂ।
12,091 ਵੋਟਾਂ ਦੇ ਫਰਕ ਨਾਲ ਜਿੱਤੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਹਰਮੀਤ ਸੰਧੂ ਲਗਭਗ ਜੇ ਕਹੀਏ ਕਿ ਵੋਟ ਪਰਸੈਂਟੇਜ ਘਟੀ ਆ 5%। ਹੁਣ 5% ਵੋਟ ਘਟੀ ਤਾਂ ਇਹਦਾ ਮਤਲਬ ਇਹ ਹੈ ਕਿ ਬਹੁਤਾ ਵੱਡਾ ਫਰਕ ਵਾਲਾ ਨਹੀਂ ਕੰਮ ਪਿਆ। ਜੇ ਉਸ ਟਾਈਮ 40,000 ਵੋਟ ਪਈ ਸੀ ਤਾਂ ਅੱਜ ਵੀ ਬੀਬਾ ਜੀ 30,000 30,500 ਕਰੀਬ ਵੋਟ ਲੈ ਗਏ ਨੇਗੇ। ਕਿੰਨਾ ਕੁ ਫਰਕ ਪੈ ਗਿਆ? ਕੋਈ ਫਰਕ ਨਹੀਂ ਪਿਆ। ਉਹ ਬਕਾਇਦਾ ਉਸ ਸਮੇਂ ਦੇ ਦੌਰਾਨ ਨਾ ਤਾਂ ਅੰਮ੍ਰਿਤਪਾਲ ਦੀ ਪਾਰਟੀ ਸੀ, ਨਾ ਹੀ ਮਨਦੀਪ ਵਰਗਾ ਕੈਂਡੀਡੇਟ ਸੀ, ਜਿਹਨੂੰ ਆਖਰ ਦੋ ਸਿਮਰਨਜੀਤ ਸਿੰਘ ਮਾਨ ਤੇ AkaliDal ਪੁਨਰ ਸੁਰਜੀਤ, ਜਿਹੜਾ ਕਿ AkaliDal ਚ ਹੀ ਗਿਆ, ਨਾ ਉਸ ਟਾਈਮ ਇਹ ਸੀਗੇ ਵੀ ਜਿਹੜੇ ਉਹਨਾਂ ਨਾਲੋਂ ਅੱਡ ਹੋ ਗਏ। ਯਾਨੀ ਕਿ ਇਹ ਜਿਹੜਾ ਵੋਟ ਸ਼ੇਅਰ ਉਧਰ ਗਿਆ, ਜੇ ਅਸੀਂ ਲਾ ਲਈਏ ਵੀ AkaliDal ਤੋਂ ਨਾਰਾਜ਼ ਹੋ ਕੇ ਵੋਟ ਉਧਰ ਗਿਆ, ਉਹ ਵੋਟ ਇੱਧਰ ਆਇਆ ਹੁੰਦਾ ਫਿਰ ਤਾਂ ਜਿੱਤੇ ਪਏ ਸੀਗੇ। ਤੇ ਫਿਰ ਕਿੱਥੇ ਅਸੀਂ ਕਹਿ ਦਈਏ ਕਿ AkaliDal ਦੀ ਵੋਟ ਘਟ ਗਈ? AkaliDal ਦੀ ਵੋਟ ਨਹੀਂ ਘਟੀ ਹੈਗੀ, AkaliDal ਦੀ ਵੋਟ ਡਿਵਾਈਡ ਹੋ ਗਈ ਕਹਿ ਸਕਦੇ ਹਾਂ। ਸ਼੍ਰੋਮਣੀ AkaliDal ਸੁਖਬੀਰ ਬਾਦਲ ਹੋਰਾਂ ਦੀ ਵੋਟ ਘਟ ਗਈ, ਪਰ ਉਨੀ ਜ਼ਿਆਦਾ ਜੇ ਕਹੀਏ ਕਿ ਨਹੀਂ ਘਟੀ ਹੈਗੀ ਜਿੰਨੀ ਆਖਰ ਲਾਲਜੀਤ ਭੁੱਲਰ ਇਸ ਗੱਲ ਦਾ ਦਾਅਵਾ ਕਰ ਰਹੇ ਨੇ। ਹੁਣ ਗੱਲ ਇਹ ਹੈ ਵੀ ਉਨੀ ਕੁ ਤਾਂ ਵੋਟ ਪਰਸੈਂਟੇਜ ਵੀ ਫਿਰ ਘੱਟ ਹੈ, ਇਸ ਹਿਸਾਬ ਨਾਲ ਲਾਇਆ ਜਾਵੇ, ਉਸ ਹਿਸਾਬ ਨਾਲ ਤਾਂ ਜਮੀ ਸਟੀਕ ਲੈ ਗਏ ਨੇਗੇ ਕੋਲੇ ਕੋਲੇ ਵੋਟ। ਹੁਣ ਗੱਲ ਇਹ ਹੈ ਵੀ ਸੱਚੀਓ ਕਿਤੇ ਨਾ ਕਿਤੇ ਹੁਣ ਇਹ ਗੱਲ ਲੱਗਦੀ ਹੈ ਵੀ ਹੈ ਤਾਂ AkaliDal ਇਸੇ ਕਰਕੇ ਨਿਸ਼ਾਨੇ ਤੇ ਕਿ ਭਾਈ ਕਿਤੇ ਦੁਬਾਰੇ ਤਾਂ ਨਹੀਂ ਖੜੇ ਹੋਣ ਲੱਗੇ। ਪਰ ਦੂਜੇ ਪਾਸੇ ਗੱਲ ਇਹ ਵੀ ਠੀਕ ਹੈ ਵੀ ਜਦੋਂ ਗੈਂਗਸਟਰਾਂ ਨੂੰ ਲੈ ਕੇ ਗੱਲ ਆਉਂਦੀ ਹੈ, ਮਾਹੌਲ ਥੋੜ੍ਹਾ ਜਿਹਾ ਸੰਜੀਦਾ ਹੋ ਜਾਂਦਾ, ਤਾਂ ਇਸ ਕਰਕੇ ਇਸ ਚੀਜ਼ ਨੂੰ ਤਾਂ ਲੈ ਕੇ ਜਾਂਚ ਹੋਈ ਜਾਣੀ ਚਾਹੀਦੀ ਹੈ। ਖੈਰ ਇਹ 'ਚ ਕੋਈ ਰੌਲਾ ਨਹੀਂ ਹੈ, ਪਰ ਜਿਹੜੀ ਗੱਲ ਵੋਟ ਪਰਸੈਂਟੇਜ ਨੂੰ ਲੈ ਕੇ ਸੀ ਉਹ ਸਥਿਤੀ ਤੁਹਾਡੇ ਸਾਹਮਣੇ ਮੈਂਨੇ ਰੱਖੀ ਹੈ, ਤਾਂ ਤੁਸੀਂ ਸਮਝ ਸਕਦੇ ਹੋ ਵੀ AkaliDal ਇਸ ਜਗ੍ਹਾ ਤੇ ਉੱਤੇ ਕੋਈ ਉਹ ਵੋਟ ਨਹੀਂ ਘਟੀ। ਅੱਜ ਵੀ AkaliDal ਦੇ ਗੜ੍ਹ ਦੇ ਖੇਤਰ ਵਾਂਗੂ ਹੀ ਸਮਝੋ ਇਹਨੂੰ ਤੁਸੀਂ। ਨਾਲੇ ਇਸ ਵਾਰ ਤਾਂ ਬੀਜੇਪੀ ਨੂੰ ਉਸ ਟਾਈਮ ਤੇ ਤਾਂ ਵੋਟਾਂ ਹੀ ਕੁਝ ਸੌ ਕੁ ਪਈਆਂ ਸੀ, 1100 ਵੋਟ ਹੈ ਸ਼ਾਇਦ ਮੇਰੇ ਖਿਆਲ 'ਚ, ਤੇ ਇਸ ਵਾਰੀ ਬੀਜੇਪੀ ਦਾ ਨੰਬਰ ਹੈਗਾ ਚੰਗਾ ਖਾਸਾ ਉੱਥੇ ਵਧਿਆ ਹੋਇਆ, ਇਸ ਕਰਕੇ 6500 6600 ਵੋਟ ਹੈ ਸ਼ਾਇਦ ਇਸ ਵਾਰੀ ਵੀ। ਤਾਂ ਇਸ ਕਰਕੇ ਇੱਕ ਗੱਲ ਸਮਝਣ ਦੀ ਲੋੜ ਹੈ, AkaliDal ਦੀ ਵੋਟ ਪਰਸੈਂਟੇਜ ਤੇ ਨਹੀਂ ਫਰਕ ਪਿਆ, AkaliDal ਉੱਥੇ ਹੀ ਖੜਾ ਹੈ। ਵੋਟ ਜਿਹੜੀ ਡਿਵਾਈਡ ਹੋ ਗਈ ਉਹਦਾ ਉਲਟਾ ਨੁਕਸਾਨ ਤਾਂ ਜ਼ਰੂਰ ਹੋਇਆ ਉਹਨਾਂ ਨੂੰ, ਪਰ ਜੇ ਅਸੀਂ ਪੰਥਕ ਵੋਟ ਦੀ ਗੱਲ ਕਰੀਏ ਤਾਂ ਉਹ ਅੱਜ ਵੀ ਅਕਾਲੀ ਦਲਾਂ ਨੂੰ ਭੁਗਤ ਰਹੀ ਹੈ। ਫਿਰ ਉਹ ਸ਼੍ਰੋਮਣੀ AkaliDal ਸੁਖਬੀਰ ਬਾਦਲ ਸਾਹਿਬ ਹੋਰਾਂ ਵਾਲਾ ਹੋਵੇ, ਚਾਹੇ ਉਹ ਫਿਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੋਰਾਂ ਦਾ ਹੋਵੇ, ਚਾਹੇ ਅੰਮ੍ਰਿਤਪਾਲ ਵਾਲਾ ਹੋਵੇ, ਚਾਹੇ ਪੁਨਰ ਸੁਰਜੀਤ ਹੋਵੇ। ਪਰ ਗੱਲ ਇਹ ਹੈ ਵੀ ਜੇ ਅਸੀਂ ਕਹੀਏ ਕਿ AkaliDal ਦੀ ਵੋਟ ਨਹੀਂ ਗੀ ਘਟੀ ਹੈਗੀ, ਇਸ ਕਰਕੇ ਇਹ ਠੀਕ ਹੈ ਵੀ ਨਿਸ਼ਾਨੇ ਤੇ AkaliDal ਦਾ ਆਉਣਾ ਵਾਜਿਬ ਰਹੂਗਾ। ਆਉਂਦੇ ਦਿਨਾਂ ਦੇ ਦੌਰਾਨ ਵੀ ਸੁਖਬੀਰ ਬਾਦਲ ਹੋਰਾਂ ਨੂੰ ਆਪਦਾ ਮਜ਼ਬੂਤੀ ਨਾਲ ਹੀ ਅੱਗੇ ਉਹ ਕਰਨਾ ਹੋਊਗਾ, ਕਿਉਂਕਿ ਔਕੜਾਂ ਆ ਸਕਦੀਆਂ ਨੇਗੀਆਂ। ਪਰ ਵੋਟ ਨੂੰ ਲੈ ਕੇ ਜ਼ਰੂਰ ਕਹਿ ਸਕਦੇ ਹਾਂ ਵੀ ਇਸ ਜਗ੍ਹਾ ਤੇ ਤਾਂ AkaliDal ਆਪਦੀ ਸਾਖ ਬਚਾ ਗਿਆ ਹੈਗਾ ਤੇ ਅੱਗੇ ਨੂੰ ਮਜ਼ਬੂਤ ਹੁੰਦਾ ਦਿਖ ਰਿਹਾ ਹੈਗਾ। ਇਸੇ ਲਈ ਸਿਆਸੀ ਪਾਰਟੀਆਂ ਜਿਹੜੀਆਂ ਬਾਕੀ ਨੇ ਉਹਨਾਂ ਦਾ ਵੀ ਫਰਜ਼ ਬਣਦਾ ਵੀ ਸਾਹਮਣੇ ਮਜ਼ਬੂਤ ਹੈ ਜਿਹੜਾ, ਫਿਰ ਉਹਨੂੰ ਢਾਉਣਾ ਕਿਵੇਂ ਹੈ। ਬਾਕੀ ਆਪਦੀ ਰਾਏ ਸਾਂਝੀ ਕਰਿਓ ਜੇ ਕੋਈ ਗੱਲ ਚੰਗੀ ਮਾੜੀ ਲੱਗੀ। ਦੂਜੇ ਪਾਸੇ ਇਹ ਹੈ ਵੀ ਅਜਿਹੇ ਗੱਲਾਂ ਬਾਤਾਂ ਦੇ ਲਈ ਸੁਣਨ ਦੇ ਵਾਸਤੇ ਫੋਲੋ ਕਰ ਲਿਓ।